Amritsar: All India Anti Terrorist Front Amritsar ਇਕਾਈ ਵੱਲੋਂ ਸਵਰਗੀ ਬੇਅੰਤ ਸਿੰਘ, ਸਾਬਕਾ ਮੁੱਖ ਮੰਤਰੀ ਪੰਜਾਬ ਦੇ ਬਲੀਦਾਨ ਦਿਨ ਸੰਬੰਧੀ ਸ਼ਰਧਾਂਜਲੀ ਸਮਾਰੋਹ ਦਾ ਆਯੋਜਨ ਸੰਗਠਨ ਦੇ ਦਫ਼ਤਰ ਮਕਬੂਲ ਰੋਡ ਵਿਖੇ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਅੱਤਵਾਦ ਵਿਰੋਧੀ ਸੰਗਠਨ ਪੰਜਾਬ ਦੇ ਜਨਰਲ ਸਕੱਤਰ ਪਵਨ ਸੈਣੀ ਅਤੇ ਉਹਨਾਂ ਦੇ ਸਾਥੀ ਪਹੁੰਚੇ। ਆਏ ਹੋਏ ਸੰਗਠਨ ਦੇ ਮੈਂਬਰਾਂ ਅਤੇ ਅਹੁਦੇਦਾਰਾਂ ਨੇ ਬੇਅੰਤ ਸਿੰਘ ਜੀ ਦੀ ਤਸਵੀਰ ਉੱਪਰ ਫੁੱਲਾਂ ਦੇ ਹਾਰ ਪਾ ਕੇ ਸ਼ਰਧਾਂਜਲੀ ਭੇਂਟ ਕੀਤੀ ਅਤੇ ਬੇਅੰਤ ਸਿੰਘ ਅਮਰ ਰਹੇ ਦੇ ਨਾਅਰੇ ਲਗਾਏ। ਆਏ ਹੋਏ ਮੈਂਬਰਾਂ ਨੂੰ ਸੰਬੋਧਨ ਕਰਦੇ ਹੋਏ ਪਵਨ ਸੈਣੀ ਨੇ ਕਿਹਾ ਕਿ ਬੇਅੰਤ ਸਿੰਘ ਜੀ ਨੇ ਆਪਣੀ ਪੜ੍ਹਾਈ ਪੂਰੀ ਕਰਨ ਉਪਰੰਤ ਫੌਜ ਵਿੱਚ ਸੇਵਾ ਨਿਭਾਈ। ਉਸ ਤੋਂ ਬਾਅਦ ਪਿੰਡ ਦੇ ਸਰਪੰਚ ਤੋਂ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਬਣੇ। ਉਹਨਾਂ ਨੇ ਉਸ ਵਕਤ ਪੰਜਾਬ ਦੀ ਬਾਗਡੋਰ ਸੰਭਾਲੀ, ਜਦੋਂ ਅੱਤਵਾਦ ਦੀ ਹਨੇਰੀ ਚੱਲੀ ਹੋਈ ਸੀ।
ਬੇਅੰਤ ਸਿੰਘ ਅਮਰ ਰਹੇ। ਸਰਦਾਰ ਬੇਅੰਤ ਸਿੰਘ ਅਮਰ ਰਹੇ। ਬੇਅੰਤ ਸਿੰਘ ਅਮਰ ਰਹੇ। ਸਰਦਾਰ ਬੇਅੰਤ ਸਿੰਘ ਅਮਰ ਰਹੇ। ਸਰਦਾਰ ਬੇਅੰਤ ਸਿੰਘ ਅਮਰ ਰਹੇ। ਸਰਦਾਰ ਬੇਅੰਤ ਸਿੰਘ ਸ਼ਹੀਦ
ਬੇਅੰਤ ਸਿੰਘ।
ਸ਼ਹੀਦ ਬੇਅੰਤ ਸਿੰਘ ਅਮਰ ਰਹੇ। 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 ਸ਼ਹੀਦ ਬੇਅੰਤ ਸਿੰਘ, ਸ਼ਹੀਦ ਬੇਅੰਤ ਸਿੰਘ ਅਮਰ ਰਹੇ। ਸ਼ਹੀਦ ਬੇਅੰਤ ਸਿੰਘ ਅਮਰ ਰਹੇ। ਸ਼ਹੀਦ ਭਗਤ ਸਿੰਘ ਅਮਰ ਰਹੇ। ਸਰਦਾਰ ਬੇਅੰਤ ਸਿੰਘ ਅਮਰ ਰਹੇ। ਬੇਅੰਤ ਸਿੰਘ ਅਮਰ ਰਹੇ। ਬੇਅੰਤ ਸਿੰਘ ਅਮਰ ਰਹੇ। ਸਰਦਾਰ ਬੇਅੰਤ ਸਿੰਘ, ਬੇਅੰਤ ਸਿੰਘ ਅਮਰ ਰਹੇ। ਸ਼ਹੀਦ ਬੇਅੰਤ ਸਿੰਘ ਅਮਰ ਰਹੇ। ਸ਼ਹੀਦ ਬੇਅੰਤ ਸਿੰਘ ਅਮਰ ਰਹੇ। ਅਸੀਂ ਪੰਜਾਬ ਵਾਸੀ ਹਮੇਸ਼ਾ ਹੀ ਜੋ ਉਹਨਾਂ ਦੇ ਰਿਣੀ ਰਵਾਂਗੇ। ਸਰਦਾਰ ਮੁੱਖ ਮੰਤਰੀ ਬੇਅੰਤ ਸਿੰਘ ਹੋਰਾਂ ਨੇ ਜੋ ਉਹਨਾਂ ਨੇ ਕੁਰਬਾਨੀ ਹਿੰਦੂ ਸਿੱਖ ਭਾਈਚਾਰੇ ਵਾਸਤੇ, ਦੇਸ਼ ਧਰੋਹੀ ਤਾਕਤਾਂ ਨੂੰ 10 ਅੱਤਵਾਦ ਦੇ ਤੌਰ ਤੇ ਜੋ ਉਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਦਾ ਕਤਲੋ ਗਾਰਤ ਕੀਤੀ, ਬੇਗੁਨਾਹ ਲੋਕ ਮਰ ਗਏ। ਅੱਜ ਅਸੀਂ ਬੇਅੰਤ ਸਿੰਘ ਹੋਰਾਂ ਨੂੰ, ਬੇਅੰਤ ਸਿੰਘ ਹੋਰਾਂ ਦੇ ਨਾਲ ਉਹ ਸਾਰੀ ਸਿਆਸੀ ਪਾਰਟੀਆਂ ਬੀਜੇਪੀ, ਸੀਪੀਆਈ, ਸੀਪੀਐਮ ਦੇ ਸਹਿਯੋਗ ਦੇ ਨਾਲ ਅੱਤਵਾਦ ਨੂੰ ਠੰਡ ਪਾਈ ਸੀ। ਔਰ ਅੱਜ ਸਾਡੇ ਦੇਸ਼ ਦੇ ਵਿੱਚ ਜੋ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ pakistan ਧਕੇਲਣਾ ਚਾਹੁੰਦਾ ਹੈ, ਉਹਨੂੰ pakistan ਨੂੰ ਆਹੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੋਲੋਂ ਮੰਗ ਕਰਾਂਗੇ, ਇਹਨਾਂ ਤੋਂ ਜਿੰਨਾ ਚਿਰ pakistan ਤੋਂ ਨਿਜਾਤ ਨਹੀਂ ਮਿਲਦੀ, ਸਾਡਾ ਨੌਜਵਾਨ ਨਹੀਂ ਬਚਣਾ, ਕਿਉਂਕਿ ਅੱਤਵਾਦ ਦੇ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਨੌਜਵਾਨਾਂ ਦੇ ਸਾਡੇ ਕਤਲ ਹੋਏ ਨੇ। ਔਰ ਜੋ pakistan ਉਹਦੇ ਪਿੱਛੇ ਹੈ, ਸਰੇਆਮ ਸਾਨੂੰ ਪਤਾ ਹੈ ਕਿ pakistan ਨੌਜਵਾਨ ਪੀੜ੍ਹੀ ਨੂੰ ਸਾਡੀ ਨੂੰ ਬਰਬਾਦ ਕਰਦਾ ਪਿਆ। ਇਹ ਹੁਣ ਟਾਈਮ ਆ ਗਿਆ ਸੀ ਪ੍ਰਧਾਨ ਮੰਤਰੀ ਸਾਹਿਬ ਔਰ ਮੁੱਖ ਮੰਤਰੀ ਕੋਲ pakistan ਦੇ ਉੱਤੇ ਕੜੀ ਕਾਰਵਾਈ ਕੀਤੀ ਗਈ ਕਿ ਪੰਜਾਬ ਦਾ ਨੌਜਵਾਨ ਬਚਾਇਆ ਜਾਵੇ। ਜੈ ਹਿੰਦ, ਜੈ ਭਾਰਤ।
प्रॉपर्टी बेचने और खरीदने के लिए संपर्क करें फेयर डील प्रॉपर्टीज।